ਅੱਜ ਸੋਸ਼ਲ ਮੀਡੀਆ ਪਰ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਅਹ, ਇਹ ਕਿਹਾ ਗਿਆ ਕਿ ਇੱਕ ਅਹ, ਟਿਵਾਣਾ ਕਲਾਂ ਦਾ ਨੌਜਵਾਨ ਬੱਚਾ ਕਰੀਬ ਪੱਚੀ ਸਾਲ ਦਾ, ਜਿਸ ਦਾ ਨਾਮ ਅਰਸ਼ਦੀਪ ਉਰਫ ਬੋਬੀ ਹੈ, ਜਿਸ ਦੀ ਮੌਤ ਚਿੱਟੇ ਨਾਲ ਓਵਰਡੋਜ਼ ਨਾਲ ਹੋਣੀ ਦੱਸੀ ਜਾ ਰਹੀ ਹੈ, ਜਿਹਦੇ ਸੰਬੰਧੀ ਅਸੀਂ ਤੁਰੰਤ ਮੌਕੇ ਤੇ ਪਹੁੰਚ ਕੇ ਜਿਹੜੀ ਕਾਰਵਾਈ ਕਰਦੇ ਹਾਂ, ਡੈੱਡ ਬਾਡੀ ਨੂੰ ਕਬਜ਼ੇ ਵਿੱਚ ਲਿਆ ਔਰ ਉਸ ਨੂੰ ਜਿਹੜਾ ਅਸੀਂ ਪੋਸਟਮਾਰਟਮ ਲਈ ਭੇਜ ਦਿੱਤਾ ਫਾਜ਼ਿਲਕਾ। ਉਹਦੇ ਵਿੱਚ ਅਹ, ਜੋ ਮ੍ਰਿਤਕ ਆ, ਉਹਦੇ ਦਾਦੇ ਦੇ ਬਿਆਨਾਂ ਦੇ ਆਧਾਰ ਤੇ ਅਸੀਂ ਜਿਹੜਾ ਅਹ, ਕਾਰਵਾਈ ਕਰ ਰਹੇ ਹਾਂ। ਉਸਦੇ ਦਾਦੇ ਨੇ ਚਾਰ ਵਿਅਕਤੀਆਂ ਦੇ ਖਿਲਾਫ ਜਿਹੜਾ ਅਹ, ਇਲਜ਼ਾਮ ਲਗਾਏ ਨੇ ਵੀ ਇਹਨਾਂ ਦੀ ਵਜ੍ਹਾ ਕਰਕੇ ਜਿਹੜੀ ਸਾਡੇ ਬੇਟੇ ਦੀ ਮੌਤ ਹੋਈ ਹੈ। ਸੋ ਅਸੀਂ ਉਹਦੇ ਸੰਬੰਧੀ ਅਹ, ਥਾਣਾ ਸਿਟੀ ਜਲਾਲਾਬਾਦ ਦੇ ਵਿੱਚ ਐਫ ਆਈ ਆਰ ਅਧੀਨ ਧਾਰਾ ਤਿੰਨ ਸੌ ਚਾਰ, ਅ, ਚੌਂਤੀ ਆਈ ਪੀ ਸੀ ਦਰਜ ਕਰ ਲਈ ਹੈ ਔਰ ਜਲਦ ਹੀ ਜਿਹੜੇ ਚਾਰੇ ਦੋਸ਼ੀ ਨੇ, ਜਿਨ੍ਹਾਂ ਦੇ ਵਿੱਚ ਅ, ਜਰਨੈਲ ਸਿੰਘ ਉਰਫ ਜੈਲੀ ਆ, ਇੱਕ ਸੋਨੀ ਕੋਈ ਅ, ਮੈਂਬਰ ਦੱਸ ਰਹੇ ਨੇ, ਸੋ ਉਹਨਾਂ ਨੂੰ ਜਲਦੀ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਭੇਜਾਂਗੇ। ਨਾਲ ਹੀ ਮੈਂ ਇਹ ਬੇਨਤੀ ਕਰਦਾ, ਦੇਖੋ, ਇਹ ਜਿਹੜਾ ਮ੍ਰਿਤਕ ਆ, ਇਹਦੇ ਬਾਰੇ ਪਰਿਵਾਰ ਤੋਂ ਹੀ ਪਤਾ ਲੱਗਿਆ ਵੀ ਇਹਨੂੰ ਪਹਿਲਾਂ ਵੀ ਨਸ਼ਾ ਛਡਾਊ ਕੇਂਦਰ ਵਿੱਚ ਭੇਜਿਆ ਸੀ, ਜਿੱਥੇ ਇਹ ਬਿਲਕੁਲ ਤੰਦਰੁਸਤ ਹੋ ਕੇ ਤੇ ਵਾਪਸ ਆ ਗਿਆ ਸੀ, ਪਰ ਕੁਝ ਮਾੜੇ ਅਨਸਰਾਂ ਨੇ ਦੁਬਾਰਾ ਇਹਨੂੰ ਫੇਰ ਉਸੇ ਰਾਹ ਤੇ ਤੋਰ ਕੇ ਤੇ ਇਸ ਹਾਲਾਤ ਦੇ ਵਿੱਚ ਪਹੁੰਚ ਗਿਆ ਵੀ ਅੱਜ ਉਸ ਦੀ ਮੌਤ ਹੋ ਗਈ। ਮੈਂ ਸਾਰੇ ਆਪਣੇ ਜਿਹੜੇ ਅਹ, ਹੈਗੇ ਨੇ ਲੋਕ, ਅਪੀਲ ਕਰਨਾ ਚਾਹੁੰਦਾ, ਪੰਜਾਬ ਪੁਲਿਸ ਦਾ ਸਹਿਯੋਗ ਕਰੋ, ਪੰਜਾਬ ਸਰਕਾਰ ਦਾ ਸਹਿਯੋਗ ਕਰੋ, ਕਿਉਂਕਿ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਆ, ਉਹਦੇ ਤਹਿਤ ਹਰ ਰੋਜ਼ ਅਸੀਂ ਕਾਰਵਾਈ ਕਰਦੇ ਰਹਿੰਦੇ ਹਾਂ। ਅਕਸਰ ਹੀ ਅਸੀਂ ਜਿਹੜੇ ਕੋਈ ਨਸ਼ਾ ਵੇਚਣ ਵਾਲੇ ਆ ਜਾਂ ਪੀਣ ਵਾਲੇ ਆ, ਉਹਨਾਂ ਨੂੰ ਸਮਝਾਉਂਦੇ ਵੀ ਆ, ਜਿਹੜੇ ਨਹੀਂ ਬਾਜ਼ ਆਉਂਦੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਵੀ ਕਰਦੇ। ਤੁਸੀਂ ਹਰ ਰੋਜ਼ ਦੇਖੋ ਜਾ ਕੇ ਓਟ ਸੈਂਟਰ ਦੇ ਵਿੱਚ ਹਰ ਰੋਜ਼ ਬੱਚੇ ਉੱਥੇ ਮੈਡੀਸਨ ਲੈ ਰਹੇ ਨੇ, ਜਿਨ੍ਹਾਂ ਨੂੰ ਅਸੀਂ ਸਮਝਾਉਂਦੇ ਨੇ। ਇਹਦੇ ਸੰਬੰਧੀ ਮੈਂ ਤੁਹਾਨੂੰ ਵੀਡੀਓ ਵੀ ਦੇ ਸਕਦਾ ਵੀ ਜਿਹੜੀ ਸਾਡੇ ਪ੍ਰੇਰਣਾ ਨਾਲ ਜਿਨ੍ਹਾਂ ਨੇ ਨਸ਼ਾ ਛੱਡਿਆ। ਸੋ ਮੈਂ ਬੇਨਤੀ ਕਰਦਾ, ਜਿੰਨੀ ਦੇਰ ਸਾਡਾ ਸਮਾਜ ਜਾਗਰੂਕ ਨਹੀਂ ਹੁੰਦਾ, ਜਿੰਨੀ ਦੇਰ ਪਿੰਡ ਵਾਸੀ ਜਾਗਰੂਕ ਨਹੀਂ ਹੁੰਦੇ, ਸਾਡਾ ਸਹਿਯੋਗ ਨਹੀਂ ਕਰਦੇ, ਉਨੀ ਦੇਰ ਅਸੀਂ ਇਸ ਨਸ਼ੇ ਨੂੰ ਠੱਲ ਨਹੀਂ ਪਾ ਸਕਦੇ। ਦੇਖੋ, ਸਾਡੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹੈ, ਪਰ ਮੈਂ ਫਿਰ ਬੇਨਤੀ ਕਰਦਾ ਪਿੰਡ ਵਾਸੀਆਂ ਨੂੰ, ਤੁਸੀਂ ਜਾਗਰੂਕ ਹੋ, ਅਜਿਹੇ ਲੋਕਾਂ ਨੂੰ ਨੱਥ ਪਾਉਣ ਵਿੱਚ ਸਾਡਾ ਸਹਿਯੋਗ ਕਰੋ। ਧੰਨਵਾਦ।